ਔਰੰਗਜ਼ੇਬ ਵੱਲੋਂ ਇੱਕ ਸੁਨੇਹਾ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਵੀ ਆਇਆ ਸੀ ਵੀ ਤੁਸੀਂ ਦਿੱਲੀ ਦੀ ਧਰਤੀ ਤੇ ਆ ਕੇ ਦਰਸ਼ਨ ਦੀਦਾਰ ਬਖਸ਼ੋ। ਸਾਹਿਬ ਨੇ ਜਵਾਬ ਦੇ ਦਿੱਤਾ, ਅਸੀਂ ਤੇਰੇ ਵਰਗੇ ਮਲੇਛ ਪਾਪੀ ਨੂੰ ਦਰਸ਼ਨ ਨਹੀਂ ਦੇਣਾ। ਫਿਰ ਅਗਲੀ ਜਿਹੜੀ ਗੱਲ ਵਾਪਰਦੀ ਹੈ, ਇੱਕ ਰਾਜਾ ਹੋਇਆ ਹੈ, ਰਾਜਾ ਮਿਰਜ਼ਾ ਜੈ ਸਿੰਘ। ਇਹ ਬੜਾ ਚੰਗਾ ਇਨਸਾਨ ਸੀ। ਰਾਜਾ ਮਿਰਜ਼ਾ ਜੈ ਸਿੰਘ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੂੰ ਦਿੱਲੀ ਤੋਂ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਕੇ ਦਿੱਲੀ ਦੀਆਂ ਸਿੱਖ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ੋ। ਸਾਹਿਬ ਇਹਦੀ ਬੇਨਤੀ ਮੰਨ ਕੇ ਦਿੱਲੀ ਨੂੰ ਚਾਲਾ ਪਾਉਂਦੇ ਆ ਕੀਰਤਪੁਰ ਸਾਹਿਬ ਤੋਂ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਤੋਂ ਦਿੱਲੀ ਨੂੰ ਤੁਰੇ, ਰਸਤੇ ਵਿੱਚ ਰੱਬੀ ਉਪਦੇਸ਼ ਵੰਡਦਿਆਂ ਜਾ ਰਹੇ ਨੇ ਤੇ ਅੰਬਾਲੇ ਦੇ ਲਾਗੇ ਜਦੋਂ ਪੰਜੋਖਰਾ ਸਾਹਿਬ ਪਹੁੰਚੇ ਤੇ ਪੰਜੋਖਰੇ ਦੀ ਧਰਤੀ ਤੇ ਟਿਕਾਣਾ ਕੀਤਾ, ਬੇਅੰਤ ਸਿੱਖ ਸੰਗਤਾਂ ਗੁਰੂ ਚਰਨਾਂ ਵਿੱਚ ਆਈਆਂ, ਰੱਬੀ ਉਪਦੇਸ਼ ਵੰਡਿਆ। ਤੇ ਉੱਥੇ ਇੱਕ ਪੰਡਤ ਰਹਿੰਦਾ ਜਿਹਦਾ ਨਾਮ ਹੈ ਲਾਲ ਚੰਦ। ਜਦੋਂ ਲਾਲ ਚੰਦ ਨੂੰ ਪਤਾ ਲੱਗਿਆ ਵੀ ਕੇਵਲ ਥੋੜ੍ਹੀ ਜਿਹੀ ਉਮਰ ਹੈ, ਨਾਮ ਗੁਰੂ ਹਰਕ੍ਰਿਸ਼ਨ ਸਾਹਿਬ ਹੈ, ਬੇਅੰਤ ਲੋਕ ਨਮਸਕਾਰਾਂ ਕਰ ਰਹੇ ਨੇ। ਉਹ ਵਿਦਵਾਨ ਬੜਾ ਸੀ ਪੰਡਤ ਲਾਲ ਚੰਦ, ਤੇ ਉਹਦੇ ਅੰਦਰੋਂ ਅਹੰਕਾਰ ਨੇ ਇਹੋ ਜਿਹਾ ਜਨਮ ਲਿਆ, ਵਿੱਦਿਆ ਦਾ ਅਹੰਕਾਰ। ਉਹ ਗੁਰੂ ਚਰਨਾਂ ਵਿੱਚ ਆਉਂਦਾ ਹੈ ਤੇ ਉਹਨੇ ਆ ਕੇ ਇੰਨੀ ਭਾਵਨਾ ਨਾਲ ਨਮਸਕਾਰ ਨਹੀਂ ਕੀਤੀ, ਬਲਕਿ ਸਾਹਿਬ ਨੂੰ ਆ ਕੇ ਕਹਿਣ ਲੱਗਿਆ ਵੀ ਸਤਿਗੁਰੂ, ਤੁਹਾਨੂੰ ਇੰਨਾ ਜਗਤ ਨਮਸਕਾਰ ਕਰ ਰਿਹਾ ਹੈ, ਇੱਕ ਦੁਆਪਰ ਵੇਲੇ ਕ੍ਰਿਸ਼ਨ ਜੀ ਹੋਏ ਨੇ ਤੇ ਤੁਹਾਡੇ ਨਾਮ ਨਾਲ ਲੋਕੀ ਗੁਰੂ, ਪਹਿਲਾਂ ਗੁਰੂ ਸ਼ਬਦ, ਫਿਰ ਹਰ ਸ਼ਬਦ, ਔਰ ਫਿਰ ਤੁਹਾਨੂੰ ਪਿੱਛੇ ਸਾਹਿਬ ਸ਼ਬਦ ਲਾਉਂਦੇ ਐ, ਤੁਹਾਨੂੰ ਕਹਿੰਦੇ ਐ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਜੇ ਏਡੀ ਸਮਰੱਥ ਹੈ, ਇੰਨੀ ਛੋਟੀ ਉਮਰ ਵਿੱਚ ਤੁਸੀਂ ਗੁਰੂ ਹੋ, ਤੇ ਕ੍ਰਿਸ਼ਨ ਜੀ ਦੀ ਉਚਾਰਨ ਕੀਤੀ ਗੀਤਾ, ਗ੍ਰੰਥ ਹੈ ਪਵਿੱਤਰ, ਗੀਤਾ ਦੇ ਅਰਥ ਕਰ ਦਿਓ। ਮੈਂ ਤੁਹਾਡੇ ਨਾਲ ਵਿਚਾਰ ਕਰਨੀ ਚਾਹੁੰਦਾ, ਜਿਹੜਾ ਸ਼ਲੋਕ ਮੈਂ ਪੁੱਛਾਂਗਾ ਉਹਦਾ ਅਰਥ ਕਰ ਦਿਓ, ਮੈਨੂੰ ਵੀ ਕੁਝ ਪਤਾ ਲੱਗੇ।
ਸਾਹਿਬ ਕਹਿਣ ਲੱਗੇ ਵੀ ਭਲਿਆ, ਅਰਥਾਂ ਦੀ ਕਿਹੜੀ ਗੱਲ ਹੈ? ਜੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਰਤ ਜਾਏ ਤੇ ਅਰਥ ਤੇ ਕੋਈ ਵੀ ਕਰ ਸਕਦਾ ਹੈ। ਤੇ ਤੂੰ ਇੱਕ ਕੰਮ ਕਰ, ਪਿੰਡ ਵਿੱਚੋਂ ਕੋਈ ਬੰਦਾ ਲੱਭ ਕੇ ਲੈ ਆ ਜਿਹੜਾ ਤੈਨੂੰ ਚੰਗਾ ਲੱਗਦਾ ਹੈ, ਤੇ ਗੁਰੂ ਨਾਨਕ ਦਾ ਇਹ ਦਰ ਹੈ, ਤੇ ਲੈ ਕੇ ਆ, ਤੇ ਆਪਾਂ ਗੁਰੂ ਚਰਨਾਂ ਵਿੱਚ ਹੀ ਅਰਦਾਸ ਕਰਾਂਗੇ, ਤੇ ਅਰਥ ਗੁਰੂ ਨਾਨਕ ਸਾਹਿਬ ਹਰ ਮਨੁੱਖ ਤੋਂ ਹੀ ਕਰਵਾ ਸਕਦੇ ਹੈ। ਇਹ ਇਤਿਹਾਸ ਹੈ ਵੀ ਲਾਲ ਚੰਦ ਪੰਡਤ ਆਪਣੇ ਭਾਣੇ ਗੁਰੂ ਦੀ ਤੋਹੀਨ ਕਰਨ ਦੇ ਲਈ ਪਿੰਡ ਵਿੱਚੋਂ ਇੱਕ ਛੱਜੂ ਨਾਮ ਦਾ ਭਲਾ ਪੁਰਖ, ਜਿਹੜਾ ਮੁਖ ਤੋਂ ਗੂੰਗਾ ਹੈ, ਕੰਨਾਂ ਤੋਂ ਬਹਿਰਾ ਹੈ, ਉਹਨੂੰ ਸੁਣਦਾ ਵੀ ਨਹੀਂ, ਉਹਨੂੰ ਬੋਲਣ ਦੀ ਵੀ ਸਮਰੱਥਾ ਨਹੀਂ, ਤੇ ਲੱਭ ਕੇ ਲੈ ਆਇਆ। ਪਿੰਡ 'ਚ ਪਤਾ ਹੀ ਸੀ ਉਹਨੂੰ ਵੀ ਕੌਣ ਹੈ ਛੱਜੂ, ਝੀਵਰ ਕਹਿ ਕੇ ਉਹਨੂੰ ਆਖਿਆ ਜਾਂਦਾ ਹੈ। ਜਦੋਂ ਲੈ ਕੇ ਆਇਆ ਤੇ ਕਹਿਣ ਲੱਗਿਆ ਵੀ ਪਾਤਸ਼ਾਹ, ਇਹ ਤੋਂ ਅਰਥ ਕਰਾ ਦਿਓ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਸਮਰੱਥ ਨੇ, ਮੈਂ ਬੇਨਤੀ ਕਰਾਂ, ਗੁਰ ਪਰਮੇਸ਼ਰ ਏਕ ਹੈ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਨਾਇਆ। ਗੁਰੂ ਵਿੱਚ ਪਰਮਾਤਮਾ ਨੇ ਆਪਣਾ ਆਪ ਟਿਕਾਇਆ ਹੁੰਦਾ ਹੈ। ਤੇ ਉਸ ਵੇਲੇ ਜਦੋਂ ਲੈ ਕੇ ਆਇਆ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਆਪਣੇ ਹੱਥ 'ਚ ਇੱਕ ਛੜੀ ਰੱਖਦੇ ਸਨ, ਛੋਟੀ ਜਿਹੀ ਸੋਟੀ ਆਕਾਰ ਦੀ ਕਹਿ ਲਓ। ਤੇ ਮਹਾਰਾਜ ਨੇ ਉਹ ਪਵਿੱਤਰ ਛੜੀ ਆਪਣੀ ਉਸ ਭਾਈ ਛੱਜੂ ਦੇ ਮਸਤਕ ਤੇ ਰੱਖੀ ਤੇ ਲਾਲ ਚੰਦ ਪੰਡਤ ਨੂੰ ਆਖਿਆ ਵੀ ਪੁੱਛ ਅਰਥ। ਹੁਣ ਉਹ ਗੀਤਾ ਦਾ ਜਿਹੜਾ ਸ਼ਲੋਕ ਪੜ੍ਹਦਾ ਹੈ, ਭਾਈ ਛੱਜੂ ਉਹਦੇ ਅਰਥ ਬੜੇ ਡੂੰਘੇ ਕਰ ਦਿੰਦਾ ਹੈ। ਲਾਲ ਚੰਦ ਬੜਾ ਹੈਰਾਨ ਹੋ ਗਿਆ ਵੀ ਇਹ ਤੇ ਬੋਲਣ ਦੇ ਸਮਰੱਥ ਨਹੀਂ ਸੀ। ਹੁਣ ਜਿਹੜਾ ਅਰਥ ਪੁੱਛਦਾ ਹੈ, ਉਹ ਆਪਣੇ ਭਾਣੇ ਗਹਿਰੇ ਤੋਂ ਗਹਿਰਾ, ਡੂੰਘੇ ਤੋਂ ਡੂੰਘਾ, ਔਖਾ ਅਰਥ ਪੁੱਛਣਾ ਚਾਹੁੰਦਾ ਹੈ। ਜਿਹੜਾ ਅਰਥ ਪੁੱਛਦਾ ਹੈ, ਛੱਜੂ ਭਾਈ ਛੱਜੂ ਉਸੇ ਵੇਲੇ ਅਰਥ ਕਰ ਦਿੰਦਾ ਹੈ। ਆਖਰ ਇਹ ਲਾਲ ਚੰਦ ਪੰਡਤ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ, ਸਤਿਗੁਰੂ, ਮੇਰੇ ਤੋਂ ਭੁੱਲ ਹੋ ਗਈ। ਔਰ ਹਜੂਰ ਨੇ ਇਹਨੂੰ ਅਹੰਕਾਰ ਵਿੱਚੋਂ ਕੱਢ ਕੇ ਨਿਰੰਕਾਰ ਦੇ ਚਰਨਾਂ ਵਿੱਚ ਜੋੜਿਆ। ਸਤਿਗੁਰੂ ਨੇ ਆਖਿਆ, ਭਲਿਆ, ਵਿੱਦਿਆ ਪੜ੍ਹ ਕੇ ਤੇ ਰੱਬ ਦੇ ਨੇੜੇ ਹੋਣਾ ਸੀ, ਤੂੰ ਵਿੱਦਿਆ ਦਾ ਹੀ ਅਹੰਕਾਰ ਲੈ ਕੇ ਰੱਬ ਤੋਂ ਕੋਹਾਂ ਦੂਰ ਹੋ ਗਿਆ। ਪੰਜੋਖਰਾ ਸਾਹਿਬ ਦੀ ਧਰਤੀ ਤੇ ਤੁਸੀਂ ਅੱਜ ਵੀ ਜਾਓ, ਬੜਾ ਪਵਿੱਤਰ ਅਸਥਾਨ ਬਣਿਆ ਹੋਇਆ ਹੈ, ਅੰਬਾਲੇ ਦੇ ਬਿਲਕੁਲ ਨੇੜੇ ਹੈ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਰੱਬੀ ਬਖਸ਼ਿਸ਼ਾਂ ਵਰਤਾਈਆਂ।